ਕਬੀਰ ਮਰਤਾ ਮਰਤਾ ਜਗ ਮੁਆ, ਮਰ ਭੀ ਨਾ ਜਾਣਿਆ ਕੋਏ। ਐਸੇ ਮਰਨੇ ਜੋ ਮਰੇ, ਬਹੁਰ ਨਾ ਮਰਨਾ ਹੋਏ।
ਕਬੀਰ ਕਹਿੰਦਾ ਮਰਤਾ ਮਰਤਾ ਜਗ ਮੁਆ, ਮਰੀ ਜਾਂਦੇ ਨੇ ਲੋਕ,
ਮਰ ਭੀ ਨਾ ਜਾਣਿਆ ਕੋਏ।
ਮਰੀ ਜਾਂਦੇ ਨੇ ਲੋਕ। ਅਸਲ ਜਿਹੜੇ ਤੂੰ ਮਰਨੇ ਤੋਂ ਡਰਦਾ ਹੈ, ਉਹ ਮਰਨਾ ਹੁੰਦਾ ਹੀ ਨਹੀਂ। ਜਿਸ ਮਰਨੇ ਤੇ ਜਗ ਡਰੇ ਮੇਰੇ ਮਨ, ਉੱਥੋਂ ਚੱਲੀ ਹੋਈ ਹੈ ਗੱਲ ਮਰਨ ਦੀ।
ਜਿਸ ਮਰਨੇ ਤੇ ਜਗ ਡਰੇ,
ਜਗ ਕਿਉਂ ਡਰਦਾ? ਤਾਂ ਹੀ ਕਹਿੰਦਾ ਇਹ ਤਨ ਜਾਏਗਾ, ਇਹ ਤਨ ਜਾਊਗਾ ਹੀ ਜਾਊਗਾ, ਇਹ ਤਨ ਜਾਊਗਾ, ਮਰਨਾ ਨਹੀਂ ਗਿਆ ਉਹਨੂੰ।
ਮੇਰੇ ਮਨ ਆਨੰਦ। ਜਿਸ ਮਰਨੇ ਤੇ ਜਗ ਡਰੇ ਮੇਰੇ ਮਨ।
ਉਹ ਜਦ ਤੈਂ ਮਰਨਾ ਹੈ, ਕਫਨੇ ਲਾਹੁਣਾ ਹੈ, ਇਹ ਤਾਂ ਕਫਨ ਹੈ। ਕਫਨ ਪਾ ਕੇ ਲਿਆਇਆ, ਬੰਨ੍ਹ ਕੇ ਲਿਆਇਆ ਸਿਰ ਨੂੰ। ਅਸਲ 'ਚ ਜਦ ਇਹਨੇ ਜਨਮ ਲਿਆ ਨਾ, ਕਫਨ ਲੈ ਕੇ ਆਇਆ ਉੱਤੇ, ਕਿ ਮਰਨ ਲਿਖਾ ਕੇ ਨਹੀਂ ਆਇਆ। ਜੇ ਮਰਨ ਲਿਖਾਇਆ, ਕਫਨ ਲੈ ਕੇ ਨਾ ਆਉਂਦਾ। ਜਿਹੜੇ ਜਾਂਦੇ ਜਾਂਦੇ ਤੇ ਕਫਨ ਬੰਨ੍ਹ ਕੇ ਜਾਂਦੇ ਤੇ ਸਿਰ ਨੂੰ, ਕਹਿੰਦੇ ਮੈਂ ਤਾਂ ਕਫਨ ਬੰਨ੍ਹ ਕੇ ਆਇਆ। ਇਹ ਤਾਂ ਕਫਨ ਬੰਨ੍ਹ ਕੇ ਆਇਆ, ਜਨਮ ਲਿਆ ਜਾਂਦੇ ਨੇ, ਇਹ ਕਫਨ ਦੇ ਕੇ ਭੇਜਿਆ ਇਹਨੂੰ। ਹੁਣ ਕਫਨ ਨਾਲ ਜਾਂਦਾ ਹੁੰਦਾ ਮੁਰਦੇ ਦੇ, ਕਫਨ ਤਾਂ ਉੱਥੇ ਹੀ ਰਲ ਜਾਂਦਾ ਸਰੀਰ ਨਾਲ। ਇਹ ਸਰੀਰ ਇਹ ਕਫਨ ਹੈ ਅਸਲ 'ਚ। ਅਸੀਂ ਤਾਂ ਕਫਨ ਤੇ ਕਫਨ ਇੱਕ ਹੋਰ ਚਾੜ੍ਹ ਦਿੰਦੇ ਹਾਂ। ਜਦ ਮਰਦਾ ਨਾ, ਉਹ ਮਰਦਾ ਸਰੀਰ ਇਹ ਕਫਨ ਹੁੰਦਾ, ਇਹ ਤੇ ਇੱਕ ਹੋਰ ਪਾ ਦਿੰਦੇ ਲੋਕ। ਕਿਉਂ ਮਰਿਆ ਤਾਂ ਉਹਨਾਂ ਨੂੰ ਐਂ ਲੱਗਦਾ ਨਾ ਵੀ ਉਹ ਆਦਮੀ ਮਰਿਆ ਜਿਹਦਾ ਨਾਮ ਹੈ, ਉਹ ਸਰੀਰ ਤਾਂ ਉਹਨੂੰ ਸਮਝਦੇ ਨੇ, ਕਫਨ ਹੋਰ ਕੋਲੋਂ ਪਾ ਦਿੰਦੇ ਨੇ। ਅਸਲ 'ਚ ਸਰੀਰ ਇਹ ਕਫਨ ਹੈ, ਕੱਪੜਾ ਜ਼ਿਆਦਾ ਹੈ, ਕੱਪੜਾ ਤਾਂ ਕਫਨ ਹੈ। ਮਰਤਾ ਮਰਤਾ ਜਗ ਮੁਆ, ਮਰ ਵੀ ਨਾ ਜਾਣਿਆ ਕੋਏ।
ਐਸੇ ਮਰਨੇ ਜੋ ਮਰੇ, ਬਹੁਰ ਨਾ ਮਰਨਾ ਹੋਏ।
ਐਸੇ ਮਰਨੇ ਜੋ ਮਰੇ ਤਾਂ ਬਹੁਰ ਨਾ ਮਰਨਾ ਹੋਏ। ਜੇ ਐਸੇ ਮਰਨੇ ਮਰ ਜਵੇ ਜਿਵੇਂ ਮਰੀਦਾ ਹੁੰਦਾ, ਤਾਂ ਦੁਬਾਰਾ ਕਫਨ ਦੀ ਲੋੜ ਨਹੀਂ, ਦੁਬਾਰਾ ਸਰੀਰ ਨਹੀਂ ਮਿਲਦਾ, ਬਹੁਰ ਨਾ ਮਰਨਾ ਹੋਏ। ਉਹ ਮਰਨਾ ਸੀ ਮਨ ਦੇ ਲੈਵਲ ਨੇ, ਮਨ ਦਾ ਸੁਭਾਅ ਮਾਰਨਾ ਸੀ, ਮਨ ਦੇ ਵਿੱਚੋਂ ਮੋਹ ਮਾਰਨਾ ਸੀ ਮਾਇਆ ਦਾ, ਇਹਦਾ ਭਰਮ ਮਾਰਨਾ ਸੀ। ਅਸਲ ਦੇ ਵਿੱਚ ਤਾਂ ਭਰਮ ਹੀ ਮਾਰਨਾ ਸੀ, ਭਰਮ ਦੂਰ ਕਰਨਾ ਤਾਂ ਜੰਮਣ ਮਰਨ ਦਾ ਤਾਂ ਇਹਨੂੰ ਭਰਮ ਹੀ ਸੀ। ਜੇ ਮਨ ਨੂੰ ਆਪਣੀਆਂ ਇੱਛਾਵਾਂ ਮਾਰ ਲਈਏ, ਇੱਛਾ ਦਾ ਬੰਦਾ ਹੀ ਸੰਸਾਰ 'ਚ ਜਨਮ ਲੈਂਦਾ ਹੈ, ਮਰਨਾ ਚਾਹੁੰਦਾ ਨਹੀਂ, ਸੰਸਾਰ ਛੱਡਣਾ ਚਾਹੁੰਦਾ ਨਹੀਂ, ਇਸ ਕਰਕੇ ਸੰਸਾਰ ਦੇ ਵਿੱਚ ਹੀ ਰਹਿ ਜਾਂਦਾ। ਉਹ ਫੇਰ ਕਹਿੰਦੇ ਵੀ ਚੱਲ ਇੱਥੇ ਮੌਜ ਕਰ, ਕਹਿੰਦਾ ਮੈਂ ਤਾਂ ਬਾਹਰ ਜਾਣਾ ਚਾਹੁੰਦਾ ਨਹੀਂ। ਜਾਵੇ ਕਿੱਥੇ? ਜਾਣ ਦਾ ਤਾਂ ਗਿਆ ਨਹੀਂ। ਜੇ ਹੁਣ ਕੋਈ ਆਦਮੀ ਇੱਥੇ ਆ ਜਾਵੇ ਬਾਹਰਲੇ ਦੇਸ਼ ਦਾ, ਉਹ ਆ ਕੇ ਸਟੇਸ਼ਨ ਤੇ ਉਤਰੇ, ਕੋਈ ਪੁਲਿਸ ਵਾਲਾ ਪੁੱਛ ਲਵੇ ਕਿੱਥੇ ਜਾਣਾ ਵੀ ਤਾਂ ਕੀ ਦੱਸੂਗਾ? ਕੀ ਦੱਸੂ ਕਿੱਥੇ ਜਾਣਾ, ਕਿਹਦੇ ਘਰ ਜਾਣਾ? ਤੂੰ ਇੱਥੇ ਉਤਰਿਆ ਤਾਂ ਜਾਣਾ ਕਿੱਥੇ ਹੈ? ਕੀ ਦੱਸੂਗਾ ਕਿੱਥੇ ਜਾਣਾ? ਉਹ ਕਹਿੰਦਾ ਚੱਲ ਮੁੜ ਜਾ ਪਿੱਛੇ ਫਿਰ, ਜਿੱਥੋਂ ਆਏ ਪਿੱਛੇ ਮੁੜ। ਜੇ ਉਹ ਆਪਣਾ ਘਰ ਟਿਕਾਣਾ ਪਤਾ ਠੀਕ ਦੱਸ ਦੂ, ਇਨਕੁਆਰੀ ਠੀਕ ਹੋਊ, ਫਿਰ ਚਲਾ ਜਾਊਗਾ। ਜਾਣਾ ਕਿੱਥੇ ਹੈ ਤਾਂ ਉਹ ਦੱਸ, ਆਪਣਾ ਘਰ ਦਾ ਐਡਰੈਸ ਦੱਸ। ਜਿਹਨੂੰ ਘਰ ਦਾ ਐਡਰੈਸ ਦਾ ਨਹੀਂ ਪਤਾ, ਉਹਨੂੰ ਗਾਹਾਂ ਕਿਵੇਂ ਕਰ ਦੇਣਗੇ? ਏਅਰਪੋਰਟ ਤੋਂ ਵਾਪਸ ਮੋੜ ਦੇਣਗੇ। ਦੱਸ ਕਿੱਥੇ ਜਾਣਾ? ਜਿਹੜਾ ਦੱਸੂਗਾ ਅਗਲੇ ਪੁੱਛ ਲੈਣਗੇ ਵੀ ਤੁਹਾਡਾ ਬੰਦਾ ਹੈ। ਪਹਿਲਾਂ ਤਾਂ ਉਹਨੂੰ ਇਹੀ ਨਹੀਂ ਪਤਾ ਹੋਊਗਾ ਵੀ ਕਿਹੜੇ ਕਿਹੜੇ ਇੱਥੇ ਸ਼ਹਿਰ ਨੇ, ਕਿਹੜੇ ਕਿਹੜੇ ਮਹੱਲੇ ਨੇ, ਕਿਹੜੇ ਕਿਹੜੇ ਕੀ ਹੈ, ਕਿਵੇਂ ਬਿਆਨ ਦੇ ਦੂਜਾ? ਉਹਨੂੰ ਗਿਆਨ ਨਹੀਂ। ਸੱਚਖੰਡ ਬਾਰੇ ਗਿਆਨ ਇੱਥੇ ਤਾਂ ਹੀ ਮਿਲਦਾ ਹੈ। ਉੱਥੇ ਬਿਆਨ ਹੋਣੇ ਨੇ ਗਾਹਾਂ, ਨਹੀਂ ਜਾਣ ਦੇਣਾ ਕਿਸੇ ਨੇ। ਜਾਊਗਾ ਕਿੱਥੇ? ਕਿੱਥੇ ਜਾਊ? ਸਾਰੀ ਪੜ੍ਹਾਈ ਹੋਰ ਕੀ ਹੈ? ਪੜ੍ਹਾਈ ਹੋਰ ਕੀ ਹੈ? ਇਹੀ ਪੜ੍ਹਾਈ ਹੈ ਤੇ ਵਕਾਲਤ ਹੈ, ਇੱਥੇ ਪੜ੍ਹਨੀ ਹੈ। ਜਿਹਨੂੰ ਗਿਆਨ ਹੈ, ਸਭ ਕੁਝ ਹੈ। ਗਿਆਨ ਨਹੀਂ ਹੈ, ਇੱਥੇ ਰਿਪੋਰਟ ਹੈ, ਫਿਰ ਰਿਪੋਰਟ ਵਾਪਸ ਚੱਲ ਬਈ। ਬਾਪ ਦਾ ਨਾਮ ਕੀ ਹੈ, ਦੱਸ ਦੂਗਾ, ਇੱਥੇ ਦਾ ਹੀ ਦੱਸੂ ਐਡਰੈਸ। ਜੇ ਹੁਣ ਰਿਸ਼ਤੇਦਾਰ ਪੁੱਛਣ ਲੱਗੇ, ਇੱਥੇ ਦੇ ਦੱਸੂ ਐਡਰੈਸ ਸਾਰੇ। ਉਹਨੂੰ ਕੀ ਪਤਾ ਵੀ ਕੌਣ ਹੈ? ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਉਹਨੂੰ ਕੀ ਪਤਾ ਕੀ ਹੁੰਦਾ? ਉਹ ਤਾਂ ਘਰ ਵੀ ਇੱਥੇ ਦਾ ਹੀ ਦੱਸੂ। ਉਹਦੀ ਬੋਲੀ ਹੋਰ ਹੈ, ਉੱਥੇ ਦੀ ਬੋਲੀ ਹੋਰ ਹੈ। ਉੱਥੇ ਦੀ ਬੋਲੀ ਨਹੀਂ ਜਾਣਦਾ, ਨਾ ਉੱਥੇ ਦੇ ਰਿਸ਼ਤੇ ਜਾਣਦਾ। ਹਾਂਜੀ।
ਕਬੀਰ ਮਰਤਾ ਮਰਤਾ ਜਗ ਮੁਆ, ਮਰ ਭੀ ਨਾ ਜਾਣਿਆ ਕੋਏ, ਐਸੇ ਮਰਨੇ ਜੋ ਮਰੇ ਬਹੁਰ ਨਾ ਮਰਨਾ ਹੋਏ।
ਹਾਂ, ਐਸੇ ਮਰਨਾ ਜੋ ਮਰੇ, ਐਸਾ ਮਰਨਾ ਜੋ ਮਰੇ, ਐਸਾ ਮਰਨਾ, ਫਿਰ ਵੀ ਨਹੀਂ ਖੋਲਿਆ ਕੈਸਾ ਮਰਨਾ। ਐਸਾ ਮਰਨਾ ਜੋ ਮਰੇ, ਐਸਾ ਕੈਸਾ ਜਿਹਾ ਮੈਂ ਮਰਿਆ। ਕਬੀਰ ਕਹਿੰਦਾ ਜਿਵੇਂ ਮੈਂ ਮਰਿਆ, ਜਿਵੇਂ ਕਬੀਰ ਮਰਿਆ ਉਹ ਮਰਨਾ। ਸਾਹਮਣੇ ਤਾਂ ਬੈਠਾ ਗੱਲਾਂ ਕਰਦਾ,
ਨਾਲੇ ਮਰਿਆ ਹੋਇਆ।
ਸਾਹਮਣੇ ਬੈਠਾ ਗੱਲਾਂ ਕਰਦਾ। ਐਸਾ ਮਰਨਾ ਜਿਵੇਂ ਮੈਂ ਮਰਿਆ ਹਾਂ।
ਮੇਰੇ ਬਣਾ ਲਾਉਂਦਾ।
ਕਬੀਰ ਕਹਿੰਦਾ ਜਿਸ ਦਿਨ ਹਉ ਮੂਆ ਪਾਛੇ ਭਇਆ ਆਨੰਦ, ਅੱਗੇ ਆਊਗਾ।
ਆਨੰਦ।
ਅੱਗੇ ਕਹਿੰਦਾ ਜਿਸ ਦਿਨ ਹਉ ਮੂਆ, ਜਦ ਦਿਨ ਹਉ ਮੂਆ ਪਾਛੇ ਭਇਆ ਆਨੰਦ।
ਮਰਨੇ ਹੀ ਤੇ ਪਾਈਏ ਤਾਂ ਪੂਰਨ ਬ੍ਰਹਮ ਆਨੰਦ।
ਮੈਂ ਮਿਲਿਓ ਗੁਰ ਆਪਣਾ ਸੰਗੀ ਭਜਨ ਗੋਬਿੰਦ, ਪਿੱਛੇ ਕਹਿ ਕੇ ਨਹੀਂ ਆਇਆ।
ਅੱਗੇ ਅੱਗੇ।